ਪਰ ਬੇਟੀ ਸ਼ਬਦ ਮੈਂ ਪਹਿਲੀ ਗੇਲ ਰਸਨਾ ਤੋਂ ਸੁਣਿਆ ਨਹੀਂ, ਤੇ ਅੱਜ ਜਿੰਨੇ ਮੇਰੇ ਕੋਲੇ ਆਏ ਨੇ, ਮੇਰੇ ਤਨ ਦੇ, ਮੇਰੇ ਸਰੀਰ ਦੇ ਆਸ਼ਕ ਆਏ ਨੇ, ਸਰੀਰ ਦੇ ਵਪਾਰੀ ਆਏ ਨੇ, ਸਰੀਰ ਦੇ ਸੌਦੇ ਕਰਨ ਵਾਲੇ ਆਏ ਨੇ। ਜੇ ਅੱਜ ਆਇਆ ਕੋਈ ਨਾਮ ਦਾ ਵਪਾਰੀ, ਕੋਈ ਰੱਬ ਦਾ ਪਿਆਰਾ ਆਇਆ। ਚਲੋ ਜੀ, ਮਹਾਤਮਾ ਜੀ ਨੇ ਨਿਗਾਹ ਮਾਰੀ, ਆਲੇ ਦੁਆਲੇ ਵੇਖਿਆ, ਬੇਟੀ ਕੋਈ ਪਰਿਵਾਰ, ਕੋਈ ਹੋਰ ਮੈਂਬਰ ਘਰ ਦਾ ਦਿਸਦਾ ਨਹੀਂ, ਤੇ ਇਕੱਲੀ ਰਹਿੰਦੀ ਐ ਤੂੰ? ਸੱਚ ਜਾਣਿਓ ਪਿਆਰਿਓ, ਫਿਰ ਗਣਕਾ ਨੇ ਸਾਰੀ ਹਕੀਕਤ ਨਾ ਖੋਲ੍ਹ ਕੇ ਰੱਖ ਦਿੱਤੀ। ਮਹਾਤਮਾ ਜੀ ਨੂੰ ਕਹਿੰਦੀ, ਐ ਮਹਾਤਮਾ ਸੰਤ ਜਨ ਜੀ, ਦਰ ਅਸਲ ਦੇ ਵਿੱਚ ਮੈਂ ਪਤੀ ਤੋਂ ਵਾਂਝੀ ਹਾਂ। ਪਤੀ ਤੋਂ ਬੋਲੋ, ਵਾਂਝੀ ਹਾਂ, ਮੇਰਾ ਪਤੀ ਕੋਈ ਨਹੀਂ ਹੈ। ਮੈਂ ਇੱਕ ਵੇਸਵਾ ਆਂ ਸ਼ਹਿਰ ਦੀ। ਮੇਰੇ ਕੋਲੇ ਲੋਕੀ ਆਉਂਦੇ ਨੇ, ਤਨ ਦੇ ਵਪਾਰੀ, ਵਿਸ਼ੇ ਵਿਕਾਰ ਭੋਗਦੇ ਨੇ, ਚਲੇ ਜਾਂਦੇ ਨੇ, ਪਰ ਮੇਰਾ ਪਤੀ ਕੋਈ ਨਹੀਂ, ਮੇਰਾ ਸੰਗੀ ਕੋਈ ਨਹੀਂ। ਮਹਾਤਮਾ ਜਨ ਕਹਿੰਦੇ, ਸਾਰੀ ਉਮਰ ਫਿਰ ਵਿਸ਼ੇ ਵਿਕਾਰ ਹੀ ਭੋਗਦੀ ਰਹੇਂਗੀ, ਸਾਰੀ ਜ਼ਿੰਦਗੀ ਇਹੋ ਹੀ ਕਰਮ ਕਰਦੀ ਰਹੇਂਗੀ, ਕੀ ਰੱਬ ਦਾ ਨਾਮ ਨਹੀਂ ਜਪੇਂਗੀ? ਮੈਂ ਪਹਿਲਾਂ ਬੇਨਤੀ ਕੀਤੀ ਹੈ ਵੀ ਰੱਬ ਦੇ ਪਿਆਰੇ ਦੇ ਬੋਲਾਂ ਦੇ ਵਿੱਚ ਤਾਕਤ ਹੁੰਦੀ ਹੈ, ਰਸ ਹੁੰਦਾ ਹੈ, ਇੱਕ ਖਿੱਚ ਹੁੰਦੀ ਹੈ। ਹੁਣ ਮਹਾਂਪੁਰਖਾਂ ਦੇ ਬੋਲਾਂ ਨੇ ਐਸਾ ਖਿੱਚਿਆ ਕਿ ਅੰਦਰੋਂ ਝੰਜੋੜੀ ਗਈ ਹੈ। ਜਦੋਂ ਕਿਹਾ ਨਾ ਵੀ ਰੱਬ ਜੀ ਲੇਖਾ ਲੈਣਗੇ, ਲੇਖਾ ਰੱਬ ਮੰਗੇਸੀਆ। ਕੱਲਾ ਗਣਕਾ ਦੇ ਲਈ ਸ਼ਬਦ ਨਹੀਂ, ਤੁਹਾਡੇ ਲਈ, ਮੇਰੇ ਲਈ ਵੀ ਹੈ। ਧਰਮ ਰਾਏ ਜਬ ਲੇਖਾ ਮੰਗੈ, ਕਿਆ ਮੁਖ ਲੈ ਕੇ ਜਾਏਗਾ। ਕਬੀਰ ਜੇਤੇ ਪਾਪ ਕੀਏ ਰਾਖੇ ਤਲੈ ਦੁਰਾਏ, ਪ੍ਰਗਟ ਭਏ ਨਿਦਾਨ ਸਭ ਜਬ ਪੂਛੇ ਧਰਮ ਰਾਏ। ਹੁਣ ਤੇ ਲੁਕੋ ਲੁਕੋ ਰੱਖਦਾ ਨਾ ਪਾਪ, ਗਵੰਡੀ ਨੂੰ ਨਾ ਪਤਾ ਲੱਗ ਜੇ, ਲੋਕਾਂ ਨੂੰ ਨਾ ਪਤਾ ਲੱਗ ਜੇ। ਯਾਦ ਰੱਖੀਂ, ਇੱਕ ਦਿਨ ਇਹ ਪ੍ਰਗਟ ਹੋ ਜਾਣਗੇ, ਜਿੰਨਾ ਮਰਜ਼ੀ ਛੁਪਾ ਕੇ ਰੱਖ ਲੈ। ਭਗਤੀ ਕਰ ਲੋ, ਭਾਵੇਂ ਭੋਰੇ 'ਚ ਵੜ ਕੇ ਕਰ ਲੋ, ਪ੍ਰਗਟ ਹੋ ਜੇਗੀ। ਭਾਵੇਂ ਮਾੜਾ ਕਰਮ ਕਰ ਲਈਏ, ਉਹ ਵੀ ਇੱਕ ਨਾ ਇੱਕ ਦਿਨ ਪ੍ਰਗਟ ਹੋ ਜਾਏਗਾ।
ਕਬੀਰ ਜੇਤੇ ਪਾਪ ਕੀਏ, ਜਿੰਨੇ ਵੀ ਪਾਪ ਕਰਦਾ ਹੈ, ਕੁਕਰਮ ਕਰਦਾ ਹੈ, ਇੱਕ ਨਾ ਇੱਕ ਦਿਨ ਪ੍ਰਗਟ ਹੋਣਗੇ। ਹੁਣ ਐਸਾ ਸ਼ਬਦ ਜਿਹੜਾ ਮਹਾਂਪੁਰਖਾਂ ਨੇ ਬੇਟੀ ਸ਼ਬਦ ਬੋਲਿਆ ਨਾ ਰਸਨਾ ਤੋਂ, ਸੋਚਦੀ ਹੈ ਵੀ ਤਨ ਦੇ ਵਪਾਰੀ ਬੜੇ ਆਏ ਮਨਾ। ਪਹਿਲੀ ਗੱਲ ਬੇਟੀ ਸ਼ਬਦ ਮੈਂ ਆਪਣੇ ਕੰਨਾਂ ਦੇ ਨਾਲ ਸੁਣਿਆ ਨਹੀਂ ਹਾਲ ਤੱਕ, ਤੇ ਵਿਸ਼ੇ ਵਿਕਾਰ ਭੋਗਣ ਵਾਲਿਆਂ ਨਾਲ ਵਾਹ ਪੈਂਦਾ ਰਿਹਾ ਹੈ। ਕਿਉਂ ਨਾ ਆਪਣਾ ਜਨਮ ਸਫਲਾ ਕਰ ਲੈ। ਹੁਣ ਸਾਰੀ ਉਮਰ ਰੱਬ ਦੀਆਂ ਬਾਤਾਂ, ਹਰ ਕੀਆਂ ਕਥਾ ਕਹਾਣੀਆਂ ਗੁਰ ਗੁਰਮੀਤ ਸੁਣਾਈਆਂ। ਰੱਬ ਦੇ ਪਿਆਰਿਆਂ ਨੇ ਹਰੀ ਦੇ, ਪਰਮਾਤਮਾ ਦੀ ਗਾਥਾ, ਉਹਦੇ ਘਰ ਦੀ ਕਹਾਣੀ, ਉਹਦੇ ਘਰ ਦੀ ਵਡਿਆਈ ਸਾਰੀ ਉਮਰ ਕਰਦੇ ਰਹੇ, ਸਾਰੀ ਰਾਤ ਹੀ ਬੀਤ ਗਈ ਜੀ। ਐਸਾ ਅੰਦਰੋਂ ਧੋ ਦਿੱਤਾ, ਕਿਉਂਕਿ ਗੁਰੂ ਨਾਨਕ ਸਾਹਿਬ ਕਹਿੰਦੇ ਨੇ, ਸੁਣਿਐ ਦੂਖ ਪਾਪ ਕਾ। ਜਦੋਂ ਅਸੀਂ ਗੁਰੂ ਦੀ ਬਾਣੀ ਨੂੰ ਸੁਣਦੇ ਹਾਂ, ਗੁਰੂ ਦੇ ਬੋਲ ਸੁਣਦੇ ਹਾਂ, ਸੱਚ ਜਾਣਿਓ ਸਾਹਿਬ ਜੀ ਕਹਿੰਦੇ, ਤੇਰੇ ਇੱਕ ਨਹੀਂ, ਦੋ ਨਹੀਂ, ਸਾਰੇ ਪਾਪਾਂ ਦਾ ਨਾਸ ਹੋ ਜਾਏਗਾ। ਹਰ ਅੰਦਰੋਂ ਝੰਜੋੜੀ ਗਈ, ਅੰਦਰੋਂ ਨਿਰਮਲ ਹੋ ਗਈ। ਮਨ ਮੰਨ ਗਿਆ ਵੀ ਕਿਉਂ ਨਾ ਵੀ ਇਹ ਵਿਸ਼ੇ ਵਿਕਾਰ ਛੱਡ ਕੇ ਰੱਬ ਦੀ ਬੰਦਗੀ ਵਾਲੇ ਪਾਸੇ ਆ ਜਾ ਮਨਾ, ਛੱਡ ਪਰਾਂ। ਬਹੁਤ ਦੁਨੀਆ ਦੇ ਰਸ ਸੁੱਖ ਮਾਣ ਕੇ ਵੇਖ ਲੈ, ਕਿਤੇ ਆਹ ਸੁੱਖ ਮਾਣ ਕੇ ਵੇਖ। ਸਵੇਰ ਹੋਈ ਪਿਆਰਿਓ, ਮਹਾਂਪੁਰਖ ਜਾਣ ਲੱਗੇ ਤੇ ਮਹਾਂਪੁਰਖਾਂ ਦੇ ਚਰਨ ਫੜ ਲਏ। ਕਹਿੰਦੀ, ਬਾਬਾ, ਜਿਹੜੀਆਂ ਰਾਤ ਦੀਆਂ ਬਾਤਾਂ, ਜਿਹੜੀਆਂ ਰਾਤ ਦੀਆਂ ਕਹਾਣੀਆਂ ਮੈਨੂੰ ਸੁਣਾਈਆਂ ਨੇ ਨਾ, ਜਿਹੜੇ ਰਾਤ ਤੁਸੀਂ ਬਚਨ ਜੋ ਮੈਨੂੰ ਕਹੇ, ਉਹਨਾਂ ਨੇ ਮੈਨੂੰ ਅੰਦਰੋਂ ਝੰਜੋੜ ਕੇ ਰੱਖ ਦਿੱਤਾ ਹੈ, ਹਿਲਾ ਕੇ ਰੱਖ ਦਿੱਤਾ ਉਹਨੇ। ਮੈਂ ਚਾਹੁੰਦੀ ਹਾਂ ਕਿ ਹੁਣ ਮੈਂ ਰੱਬ ਦੀ ਬੰਦਗੀ ਵਾਲੇ ਪਾਸੇ ਆ ਜਾ। ਮੇਰੇ ਤੇ ਕਿਰਪਾ ਕਰੋ, ਕੋਈ ਐਸਾ ਮੰਤਰ, ਕੋਈ ਐਸਾ ਸ਼ਬਦ, ਕੋਈ ਐਸੀ ਵਿਧੀ ਮੈਨੂੰ ਦੱਸੋ ਜਿਹਦੇ ਨਾਲ ਮੇਰੀ ਕਲਿਆਣ ਹੋ ਜਾਵੇ, ਜਿਹਦੇ ਨਾਲ ਮੇਰੀ ਮੁਕਤੀ ਹੋ ਜਾਵੇ। ਕਿਉਂਕਿ ਰੱਬ ਦੇ ਪਿਆਰੇ ਨਾ ਦਇਆ ਦੇ ਘਰ, ਦਇਆ ਦੇ ਸਾਗਰ ਹੁੰਦੇ ਨੇ ਪਿਆਰਿਓ। ਉਹ ਵੇਖ ਲੈਂਦੇ ਨੇ ਵੀ ਅੰਦਰੋਂ ਇਹ ਹੁਣ ਝੁਕ ਗਿਆ ਏ, ਅੰਦਰੋਂ ਹੁਣ ਨੀਵਾਂ ਹੋ ਗਿਆ।
ਮਹਾਤਮਾ ਜਨ ਕਹਿੰਦੇ, ਲੈ ਬੀਬਾ, ਮੇਰੇ ਕੋਲੇ ਆ ਇੱਕ ਮੇਰਾ ਸਾਥੀ ਹੈ, ਮੇਰਾ ਮਿੱਤਰ ਹੈ ਤੋਤਾ। ਮੈਂ ਆਪਣੇ ਕੋਲੋਂ ਨਹੀਂ ਕਹਿ ਰਿਹਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਨੇ, ਸੂਆ ਪੜ੍ਹਾਵਤ ਗਨਕਾ ਉਦਰੀ। ਸੂਆ ਤੋਤੇ ਨੂੰ ਕਹਿੰਦੇ ਨੇ। ਮਹਾਂਪੁਰਖ ਕਹਿੰਦੇ, ਲੈ ਬੀਬਾ, ਮੇਰੇ ਕੋਲੇ ਆ ਮੇਰਾ ਸਾਥੀ ਹੈ ਇੱਕ, ਇਹਨੂੰ ਰੱਖ ਲੈ ਆਪਣੇ ਕੋਲੇ, ਇਹ ਤੇਰਾ ਰੋਜ਼ ਅਭਿਆਸ ਕਰਾਇਆ ਕਰੇਗਾ। ਇਹ ਅੱਗੇ ਅੱਗੇ ਬੋਲਿਆ ਕਰੇਗਾ, ਤੈਂ ਪਿੱਛੇ ਪਿੱਛੇ ਬੋਲਣਾ ਇਹਨੇ। ਅੰਮ੍ਰਿਤ ਵੇਲੇ ਜਾਗਣਾ ਹੈ, ਇਸ਼ਨਾਨ ਕਰਨਾ ਹੈ, ਉਸ ਪਰਮਾਤਮਾ ਨੂੰ ਸਮਰਪਿਤ ਹੋ ਕੇ, ਉਹਨੂੰ ਹਾਜ਼ਰ ਨਾਜ਼ਰ ਹੋ ਕੇ, ਹਾਜ਼ਰ ਨਾਜ਼ਰ ਜਾਣ ਕੇ ਉਹਦੇ ਅੱਗੇ ਝੋਲੀ ਅੱਡ ਕੇ ਬਹਿਣਾ ਹੈ, ਉਹਦੇ ਦਰ ਦਾ ਮੰਗਤਾ ਬਣ ਕੇ ਬਹਿਣਾ ਹੈ। ਇਹ ਅੱਗੇ ਅੱਗੇ ਬੋਲੇਗਾ ਰਾਮ ਰਾਮ, ਤੈਂ ਇਹਦੇ ਬੋਲੋਂ ਪਿੱਛੇ ਪਿੱਛੇ ਬੋਲਣਾ ਹੈ। ਕਹਿੰਦੇ ਜੀ ਸਤ ਵਚਨ। ਤੋਤਾ ਦਿੱਤਾ ਜੀ, ਸਣੇ ਪਿੰਜਰਾ ਫੜਾ ਦਿੱਤਾ। ਕਹਿੰਦੇ ਲੈ, ਇਹਦੇ ਨਾਲ ਮਿਲ ਕੇ ਸੰਗਤ ਕਰਨੀ ਹੈ। ਹੁਣ ਪਿਆਰਿਓ, ਰੋਜ਼ ਦਾ ਰੂਟੀਨ ਬਣ ਗਿਆ ਗਨਕਾ ਦਾ। ਰੋਜ਼ ਰੋਜ਼ਾਨਾ ਅੰਮ੍ਰਿਤ ਵੇਲੇ ਜਾਗਦੀ ਹੈ ਜੀ, ਇਸ਼ਨਾਨ ਕਰਦੀ ਹੈ, ਇਸ਼ਨਾਨ ਕਰਦੀ ਹੈ, ਚੌਂਕੜਾ ਮਾਰਦੀ ਹੈ। ਤੋਤੇ ਨੂੰ ਕਹਿੰਦੀ ਹੈ, ਬੋਲ ਮਿੱਠੂਆ ਰਾਮ ਰਾਮ, ਆਪਾਂ ਰੱਬ ਦੇ ਘਰ ਦੀ ਸਿਫਤ ਕਰੀਏ, ਵਡਿਆਈ ਕਰੀਏ। ਅੱਗੇ ਅੱਗੇ ਬੋਲਦਾ, ਰਾਮ ਰਾਮ। ਉਸ ਰਾਮ ਦਾ ਨਾਂ ਲੈਂਦਾ ਤੋਤਾ ਕਿ ਜਿਹੜਾ ਹਰ ਜਗ੍ਹਾ ਹਰ ਥਾਂ ਰਮਿਆ ਹੋਇਆ, ਜਿਹਨੂੰ ਗੁਰਬਾਣੀ ਨੇ ਕਿਹਾ ਰਾਮ ਰਾਮ ਕਰਤਾ ਸਭ ਜਗ ਫਿਰੈ, ਰਾਮ ਨਾ ਪਾਇਆ ਜਾਏ। ਅੱਗੇ ਅੱਗੇ ਬੋਲਣਾ ਤੇ ਪਿੱਛੇ ਪਿੱਛੇ ਆਪ ਬੋਲਣਾ। ਅੱਜ ਕੁਛ ਹੋਰ, ਕੱਲ੍ਹ ਕੁਛ ਹੋਰ, ਰੰਗ ਲਾਗਤ ਲਾਗਤ ਹੈ, ਭਉ ਭਾਗਤ ਭਾਗਤ ਭਗਤ ਹੈ। ਜੀਵਨ ਬਦਲ ਗਿਆ ਜੀ, ਮੁਕਤੀ ਦੇ ਕਿਨਾਰੇ ਆਈ। ਤੇ ਇੱਕ ਦਿਨ ਇਤਿਹਾਸ ਕਹਿੰਦਾ ਕਿ ਪਿੰਜਰਾ ਬੰਦ ਕਰਨਾ ਭੁੱਲ ਗਈ ਤੇ ਤੋਤਾ ਉਡਾਰੀ ਮਾਰ ਗਿਆ, ਕਿਉਂਕਿ ਲਿਵ ਲਾਉਣੀ ਸੀ ਨਾ ਉਹਨੇ, ਤਾਂ ਲਿਵ ਲਾ ਗਿਆ, ਗੁੜ੍ਹਤੀ ਦੇ ਗਿਆ ਇੱਕ, ਗੁੜ੍ਹਤੀ ਦੇ ਗਿਆ, ਲਿਵ ਲਾ ਗਿਆ। ਰੋਜ਼ ਰੋਜ਼ਾਨਾ ਉੱਠਦੀ ਰੂਟੀਨ ਦੇ ਮੁਤਾਬਕ ਉਸੇ ਤਰ੍ਹਾਂ ਉੱਠੀ ਤੇ ਇਸ਼ਨਾਨ ਪਾਣੀ ਕੀਤਾ। ਇਸ਼ਨਾਨ ਪਾਣੀ ਕਰਕੇ ਤੇ ਪਿੰਜਰੇ ਨੂੰ ਅੱਗੇ ਰੱਖਿਆ। ਉੱਚੀ ਦੇਣੇ ਕਹਿੰਦੀ ਹੈ, ਬੋਲ ਮਿੱਠੂਆ, ਰਾਮ ਰਾਮ, ਆਪਾਂ ਰੱਬ ਦਾ ਨਾਮ ਜਪੀਏ, ਸੰਗਤ ਕਰੀਏ। ਹੁਣ ਸੱਚ ਜਾਣ ਜੇ ਤੋਤਾ ਹੋਵੇ ਤੇ ਅੰਦਰ ਬੋਲੇ, ਉਹ ਤੇ ਉਡਾਰੀ ਮਾਰ ਗਿਆ। ਤੇ ਹੱਥ ਪਾ ਕੇ ਪਿੰਜਰੇ 'ਚ ਵੇਖਣ ਲੱਗੀ ਨਾ, ਤੇ ਅੰਦਰੋਂ ਸੱਪ ਲੜ ਜਾਂਦਾ ਹੈ। ਰਾਮ ਸ਼ਬਦ, ਰੱਬ ਦਾ ਨਾਮ ਰਸਨਾ ਤੇ ਹੈ। ਰਾਮ ਰਾਮ ਕਹਿੰਦੀ ਦੀ ਜਾਨ ਨਿਕਲ ਗਈ। ਸੱਚ ਜਾਣੀ ਉਹ ਗਣਕਾ ਜਿਹਦਾ ਜੀਵਨ ਹੀ ਸਾਰਾ ਵਿਸ਼ੇ ਵਿਕਾਰਾਂ ਦੇ ਨਾਲ ਭਰਿਆ ਹੋਇਆ ਸੀ, ਜਿਹਦੀ ਜ਼ਿੰਦਗੀ ਸਾਰੀ ਵਿਸ਼ੇ ਵਿਕਾਰਾਂ ਦੇ ਨਾਲ ਲਿਬੜੀ ਹੋਈ ਸੀ, ਸੱਚ ਜਾਣਿਓ, ਸੂਆ ਪੜਾਵਤ ਹਰ ਗਣਕਾ ਉਧਰੀ, ਉਹਦਾ ਉਧਾਰ ਹੋ ਗਿਆ। ਕਹਿਣ ਤੋਂ ਭਾਵ ਵੀ ਜਾਗਰਤੀ ਆ ਗਈ ਅੰਦਰ। ਜਾਗਰਤੀ ਕਦੋਂ ਆਈ? ਜਦੋਂ ਪੂਰਨ ਸਾਧੂ ਦੇ ਬੋਲਾਂ ਨੂੰ ਸੁਣਿਆ। ਧਿਆਨ ਦਿਓ, ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀ ਬਾਣੀ ਕਹਿ ਰਹੀ ਹੈ, ਬਾਬਾ ਕਬੀਰ ਸਾਹਿਬ ਕਹਿ ਰਹੇ ਨੇ, ਕਬੀਰ ਸੂਤਾ ਕਿਆ ਕਰੈ, ਉੱਠ ਕੇ ਨਾ ਜਪੈ ਮੁਰਾਰ। ਇੱਕ ਦਿਨ ਸੋਵਨ ਹੋਏਗੋ ਲਾਂਭੇ ਗੋਂਡ ਪਸਾਰ। ਕਹਿੰਦੇ ਇੱਕ ਦਿਨ ਨੀਂਦ ਆਏਗੀ, ਨਸਾਲ ਨਹੀਂ ਗੋਡੇ, ਸਾਰੇ ਜਗਾਉਣਗੇ ਤੇ ਜਾਗਣਾ ਨਹੀਂ ਹੈ, ਬੁਲਾਉਣਗੇ ਤੇ ਬੋਲਣਾ ਨਹੀਂ ਹੈ। ਨੀਂਦ ਲੈਣੀ ਹੈ ਲੈ ਲਈ, ਪਰ ਨੀਂਦ ਲੈਣ ਵਾਸਤੇ ਨਹੀਂ ਆਇਆ ਇੱਥੇ ਤੇ। ਈਹਾ ਖਾਟ ਚਲੋ ਹਰ ਲਾਹਾ ਆਗੈ ਵਸਨ ਸੁਹੇਲਾ। ਕੁਝ ਲਾਹਾ ਲੈਣ ਵਾਸਤੇ, ਕੁਝ ਖੱਟਣ ਵਾਸਤੇ ਆਏ। ਇਹ ਗੱਲ ਮੈਂ ਬੇਨਤੀ ਕਰਦਾ ਹੁੰਨਾ ਵੀ ਸੰਗਤ ਕਰੀਏ ਵੱਧ ਤੋਂ ਵੱਧ, ਬਾਣੀ ਨੂੰ ਪੜ੍ਹੀਏ, ਗੁਰੂ ਕੋਲ ਬੈਠੀਏ, ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਨਮਸਕਾਰ ਕਰਨੀ, ਨਿਰੰਕਾਰ ਨੂੰ ਨਮਸਕਾਰ ਕਰਨੀ ਹੈ। ਗੁਰੂ ਦੀ ਬਾਣੀ ਨੂੰ ਪੜ੍ਹਨਾ, ਨਿਰੰਕਾਰ ਦੇ ਨਾਲ ਵਚਨ ਕਰਨੇ ਨੇ। ਜਦੋਂ ਅਸੀਂ ਗੁਰਬਾਣੀ ਨੂੰ ਪਿਆਰ ਦੇ ਨਾਲ, ਸਤਿਕਾਰ ਦੇ ਨਾਲ ਪੜ੍ਹਾਂਗੇ ਨਾ, ਸੱਚ ਜਾਣਿਓ, ਗੁਰੂ ਗ੍ਰੰਥ ਸਾਹਿਬ ਮਹਾਰਾਜ ਇੱਕ ਨਾ ਇੱਕ ਦਿਨ ਕਿਰਪਾ ਕਰਨਗੇ, ਮਿਹਰ ਕਰਨਗੇ। ਤਰਸ ਪਿਆ, ਮਿਹਰਾਮਤ ਹੋਈ, ਸਤਿਗੁਰ ਸੱਜਣ ਮਿਲਿਆ।